ਜਿੱਥੇ ਕਿ 26 ਜਨਵਰੀ ਗਣਤੰਤਰ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ, 75ਵਾਂ ਗਣਤੰਤਰ ਦਿਵਸ ਤੇ ਜਿੱਥੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਉੱਥੇ ਹੀ ਉਹਨਾਂ ਦੇ ਪਰਿਵਾਰਾਂ ਨੂੰ ਇਸ ਮੌਕੇ ਤੇ ਸਨਮਾਨਿਤ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਹੀ ਅੱਜ shaheed sukhdev thapar ਦੇ ਜਨਮ ਸਥਾਨ ਨੋਗਰਾ Ludhiana ਵਿੱਚ ਪੁੱਜੇ ਸੀਨੀਅਰ ਸਿਟੀਜ਼ਨ NRI ਨੇ ਦੱਸਿਆ ਕਿ ਉਹ 4 ਸਾਲ ਦੀ ਉਮਰ ਵਿੱਚ Ludhiana ਤੋਂ ਆਪਣੇ ਪਰਿਵਾਰ ਦੇ ਨਾਲ London ਚਲਾ ਗਿਆ ਸੀ। ਉਸ ਦਾ ਜਨਮ ਵੀ ਇਸੇ ਸਥਾਨ 'ਚ ਹੋਇਆ ਜਿੱਥੇ shaheed sukhdev thapar ਦਾ ਹੋਇਆ ਸੀ। ਅੱਜ ਉਹ ਆਪਣੇ 30 ਸਾਲਾਂ ਪੁੱਤਰ ਨਾਲ 26 ਜਨਵਰੀ ਮੌਕੇ ਲੁਧਿਆਣੇ ਪੁੱਜਿਆ। ਉੱਥੇ ਉਹ ਆਪਣੇ ਜਨਮ ਸਥਾਨ ਤੇ ਆ ਕੇ ਬਹੁਤ ਖੁਸ਼ ਹੋਇਆ ਤੇ ਆਪਣੇ ਮੁੰਡੇ ਨੂੰ shaheed sukhdev thapar, ਜੋ ਉਹਨਾਂ ਦੇ ਹੀ ਖਾਨਦਾਨ ਵਿੱਚੋਂ ਹਨ, ਉਹਨਾਂ ਦੱਸਿਆ ਕਿ ਉਹ London ਤੋਂ ਸਪੈਸ਼ਲ ਇਸ ਲਈ ਆਏ ਹਨ ਤਾਂ ਕਿ ਆਪਣੇ ਮੁੰਡੇ ਨੂੰ shaheed sukhdev thapar ਬਾਰੇ ਪੂਰੀ ਜਾਣਕਾਰੀ ਦੇ ਸਕਣ ਅਤੇ ਆਪਣੇ ਖਾਨਦਾਨ ਦੀ ਹਿਸਟਰੀ ਦੀ ਵੀ ਜਾਣਕਾਰੀ ਮਿਲ ਸਕੇ। ਸਾਨੂੰ ਸਾਡੇ ਸ਼ਹੀਦਾਂ ਤੇ ਬਹੁਤ ਫਖਰ ਮਹਿਸੂਸ ਹੁੰਦਾ ਹੈ। Fire news Ludhiana ਤੋਂ ਵਿਪਨ ਕੁਮਾਰ ਦੀ ਰਿਪੋਰਟ।
ਬੱਚੇ ਨੂੰ ਥੋੜ੍ਹਾ ਜਿਹਾ ਨਾ। ਆ ਜਾ।
ਇੱਕ ਮਿੰਟ।
ਅੰਦਰ।
ਚਲੋ, ਆ ਜਾ, ਆ ਜਾ, ਆ ਜਾ।
I don't mind doing it when I'm good.
I think ਹੁਣ ਬਥੇਰਾ ਨਹੀਂ ਹੋ ਗਿਆ?
Need to stop now.
ਨਹੀਂ, Is that enough?
ਉਹ ਇਨਕੋ, ਹਾਂ, ਠੀਕ ਹੈ।
I story ਕਰ
I know.
ਤੁਸੀਂ ਆਪਣੇ ਤੌਰ ਤੇ ਕਰ ਲਓ, ਆਪਣਾ ਕਰ ਲਓ।
I'm experienced at dealing with these things.
ਉਹ ਪਹਿਲੇ ਬਸ ਇੱਕ ਪੇਪਰ ਮੈਂ।
हाँ, ये इनको।
Can you take? It's pretty lethal, so I get your socks off in there, but where's this together? That's been preserved.
ਹੈਗੀ ਆ। ਬਹੁਤ ਖੁਸ਼ੀ ਹੋਈ ਅੱਜ ਸ਼ਰਾਈਨ ਥਾਪਰ, ਸੁਖਦੇਵ ਥਾਪਰ ਦੀ ਸਟੋਰੀ ਵੀ ਪਤਾ। ਮੇਰੇ ਲੜਕੇ ਵੀ ਬਹੁਤ ਬਹੁਤ ਹੈਪੀ ਹੋਇਆ ਕਿ ਸਾਰੀ ਸਟੋਰੀ ਪਤਾ ਲੱਗਿਆ।
ਸ਼ਹੀਦ ਹੋਏ ਸੀਗੇ, ਉਸ ਤੋਂ ਬਾਅਦ ਤੁਹਾਨੂੰ ਇੱਕ ਮਹਿਸੂਸ ਹੋਇਆ ਕਿ ਇੱਕ ਖੂਨ ਜਿਹੜਾ ਤੁਹਾਡਾ ਆਪਣਾ ਖੂਨ ਸੀਗਾ, ਉਹਦੇ ਵਿੱਚ ਅੱਜ ਤੁਸੀਂ ਪੰਜਾਬ ਦੀ ਧਰਤੀ ਦੇ ਵਿੱਚ ਜਿਹੜਾ ਕਿ Ludhiana ਵਿੱਚ ਆਏ ਹੋ, ਪ੍ਰਤਿਮਾ ਜਿਹੜੀ ਲੱਗੀ ਹੈ ਉਹਨਾਂ ਦੇ ਉੱਤੇ।
ਵਿਜ਼ਿਟ ਕਰਨਾ।
तो यहाँ पर अभी आए, आपका परिवार मिला यहाँ पर?
Your family member कोई मिला आपके?
हाँ, मैं सब यहाँ एरिया में काफ़ी थापर फैमिली रह रहे हैं और अशोक थापर ਅਸੀਂ मिले हैं। बहुत मज़ा।
ਤੁਸੀਂ ਸਮਝਦੇ ਹੋ ਕਿ ਉੱਥੇ ਅੰਗਰੇਜ਼ਾਂ ਨੇ ਇਹਨੂੰ ਤਾਲੇ 'ਚ ਰੱਖਿਆ, ਹੁਣ ਸਰਕਾਰਾਂ ਨੇ ਇਹਨੂੰ ਤਾਲੇ 'ਚ ਰੱਖਿਆ। ਤੁਸੀਂ ਦੇਖ ਸਕਦੇ ਹੋ ਕਿ ਹੁਣ ਅਸੀਂ ਚਾਬੀ ਇਹਦੀ ਲਿੱਤੀ ਹੈ, ਅਸੀਂ ਆਪ ਜਾ ਕੇ ਖੋਲ੍ਹਿਆ ਉਹਨਾਂ ਤੋਂ। ਪਰ 26 ਜਨਵਰੀ ਦਾ ਕੱਲ੍ਹ ਦਿਹਾੜਾ, 75ਵਾਂ ਵਰਸ਼ਗੰਢ ਅਸੀਂ ਦੇਸ਼ ਦੀ ਆਜ਼ਾਦੀ ਲਈ ਗਣਤੰਤਰਤਾ ਦਿਵਸ ਦੇ ਵਿੱਚ ਹਰ ਸਟੇਟ ਦੇ ਵਿੱਚ ਅਸੀਂ ਮਨਾ ਰਹੇ ਹਾਂ, ਹਿੰਦੁਸਤਾਨ 'ਚ ਮਨਾ ਰਹੇ ਹਾਂ। ਪਰ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕਰਤੀ, ਉਹਦੇ ਘਰ ਦੇ ਹਾਲ ਤੁਸੀਂ ਦੇਖ ਸਕਦੇ ਹੋ। ਮੈਂ ਇਹ ਸਮਝਦਾ ਕਿ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਸਰਦਾਰ ਊਧਮ ਸਿੰਘ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕਰਤੀ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਭਗਤ ਸਿੰਘ ਦੇ 18 ਕਰੋੜ ਦੀ ਲਾਗਤ ਨਾਲ ਉੱਥੇ ਮਿਊਜ਼ੀਅਮ ਬਣਾਇਆ ਗਿਆ। ਕਰਤਾਰ ਸਿੰਘ ਸਰਾਭਾ ਜੀ ਦੇ ਉੱਥੇ 5 ਕਿੱਲੇ ਜ਼ਮੀਨ ਦੇ ਦਿੱਤੀ ਗਈ ਹੈ। ਲਾਲਾ ਲਾਜਪਤ ਰਾਏ ਦੇ ਕੁਛ ਤੁੱਛ ਪੈਸਿਆਂ ਨਾਲ ਦੇ ਕੇ ਉਹਦਾ ਘਰ ਦੀ ਸਫਾਈ ਇਸ ਸਾਲ ਉਹ ਵੀ ਅਸੀਂ ਲੜ ਲੜ ਕੇ ਕਰਾਈ ਹੈ। ਹੁਣ shaheed sukhdev thapar ਜੀ ਦੇ 5 ਸਾਲ ਦੇ ਪਹਿਲੋਂ 50 ਲੱਖ ਰੁਪਇਆ ਸੀ, ਉਹ ਇੱਥੇ ਲੱਗ ਚੁੱਕਾ ਹੈ। ਸ਼ਹੀਦ ਸੁਖਦੇਵ ਜੀ ਦਾ ਐਜ਼ ਏ ਹਿੰਦੂ ਹੋਣ ਕਰਕੇ ਇਹਨਾਂ ਨਾਲ ਵਿਤਕਰਾ ਹੋ ਰਿਹਾ, ਇਹਨਾਂ ਦਾ ਸੁਤੇਲਾ ਵਿਵਹਾਰ ਹੋ ਰਿਹਾ। ਅਸੀਂ 40 ਗਜ ਦੀ ਇੱਕ ਜ਼ਮੀਨ ਮੰਗੀ ਜਿਹੜੀ ਕਿ ਸਿੱਧਾ ਰਸਤਾ ਇੱਥੋਂ ਚੌੜੇ ਬਾਜ਼ਾਰ ਚੋਂ ਮਿਲ ਜਾਏ, ਤਾਂ ਕਿ ਲੋਕ ਆਉਣ ਜਾਣ ਵਾਲੇ ਇੱਥੇ ਨਤਮਸਤਕ ਹੋਣ। ਸਾਡੇ ਕਈ ਥਾਪਰ ਬਰਾਦਰੀ ਦੇ ਲੋਕ ਹੈ ਜਿਹੜੇ ਕਿ ਫੋਰਨ 'ਚ ਬੈਠੇ ਹੈ, ਉਹ ਇੱਥੇ ਆਉਂਦੇ ਆ, ਅੱਜ ਵੀ ਆਏ ਹੋਏ ਸਾਡੇ ਥਾਪਰ ਸਾਹਿਬ ਇੱਥੇ ਨਤਮਸਤਕ ਹੋਣ। ਜਿੰਨੇ ਵੀ ਥਾਪਰ ਹੈਗੇ ਇਹ ਸ਼ਹੀਦ ਸੁਖਦੇਵ ਨਾਲ ਰਿਲੇਟਡ ਹੈ, ਕਿਉਂਕਿ 500 ਸਾਲ ਪਹਿਲਾਂ ਮੁਹੰਮਦ ਗਜ਼ਨਵੀ ਨਾਲ ਕਾਬੁਲ ਤੋਂ ਲੜਦੇ ਹੋਏ ਥਾਪਰ ਬਰਾਦਰੀ ਦੇ ਕੁਛ ਜਿਹੜੇ ਬਜ਼ੁਰਗ ਸੀ ਉਹ ਲੁਧਿਆਣੇ 'ਚ ਆ ਕੇ ਬਸੇ ਸੀ। ਇਹ ਪੋਲੀਟੀਕਲ ਪਨਾਹ ਮਿਲੀ ਸੀ। ਔਰ ਇੱਕ ਸ਼ਖਸ ਹੈ ਜਿਹੜਾ ਕਿ ਜਿਹਨੂੰ ਅਸੀਂ ਬਾਬਾ ਜੀ, ਬਾਬਾ ਗੱਜੂ ਦੇ ਨਾਮ 'ਤੇ ਪਛਾਣਦੇ ਹਾਂ, ਉਹ ਕਾਬਲ 'ਚ ਉਹਨਾਂ ਦੀ ਸਮਾਧ ਸੀ। ਇਹ ਸਭ ਉਹਨਾਂ ਦੀ ਪੈਦਾਇਸ਼ ਹੈ। ਜਿੰਨੇ ਵੀ ਥਾਪਰ ਹਿੰਦੁਸਤਾਨ 'ਚ ਫੈਲੇ ਹੋਏ ਹੈ ਉਹਨਾਂ ਦੀ ਸੰਤਾਨ ਹੈ ਔਰ ਉਹਨਾਂ ਦੇ ਰਿਸ਼ਤੇਦਾਰ ਹੈ। ਥਾਪਰ ਬਰਾਦਰੀ ਜਿੱਥੇ ਵੀ ਫੈਲੀ ਹੋਈ ਹੈ ਉਹ ਇੱਥੇ ਆ ਕੇ ਇੰਗਲੈਂਡ ਤੋਂ ਆਏ ਹੁਣ ਨਤਮਸਤਕ ਹੋਣ ਇੱਥੇ 26 ਜਨਵਰੀ ਦੇ ਤਿਉਹਾਰ 'ਤੇ। ਮੈਂ ਸਮਝਦਾ ਬੜੀ ਅੱਛੀ ਗੱਲ ਹੈ, ਸਾਡੇ ਦੇਸ਼ ਨੂੰ ਆਜ਼ਾਦ ਹੋਏ ਅੱਜ 75ਵਾਂ ਵਰਸ਼ਗੰਢ ਅਸੀਂ ਹਿੰਦੁਸਤਾਨ 'ਚ ਮਨਾ ਰਹੇ ਹਾਂ। ਪਰ ਜਿੱਥੇ ਕਿ ਸੁਖਦੇਵ ਦਾ ਸਵਾਲ ਆਉਂਦਾ ਉੱਥੇ ਹਮੇਸ਼ਾ ਇਹਨਾਂ ਨਾਲ ਵਿਤਕਰਾ ਹੋ ਰਿਹਾ, ਇਹਨਾਂ ਸੌਤੇਲਾ ਵਿਵਹਾਰ ਹੈ। ਕਿਉਂ? ਕਿਉਂਕਿ ਇਹ ਹਿੰਦੂ ਹੈ। ਇਸ ਕਰਕੇ ਮੈਂ ਸਰਕਾਰਾਂ ਨੂੰ ਆਗਾਹ ਕਰਨਾ ਚਾਹੁੰਦਾ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਵੀ ਮੈਂ ਕਈ ਵਾਰ ਲੈਟਰ ਲਿਖ ਚੁੱਕਾ ਹਾਂ, ਸ਼ਹੀਦ ਆਜ਼ਮ ਸੁਖਦੇਵ ਥਾਪਰ ਨਾਲ ਸੌਤੇਲਾ ਵਿਵਹਾਰ ਨਾ ਕਰੋ, ਕਿਉਂਕਿ ਭਗਤ ਸਿੰਘ ਰਾਜਗੁਰੂ ਨਾਲ ਇਹਨਾਂ ਨੇ ਇਕੱਠਿਆਂ ਨੇ ਤਿੰਨਾਂ ਨੇ ਫਾਂਸੀ ਦਿੱਤੀ ਸੀ। ਔਰ ਜੇ ਇੱਕ ਬੰਦਾ ਫਾਂਸੀ ਦਿੰਦਾ, ਇੱਕ ਤਿੰਨ ਜਿਸਮ ਇੱਕ ਜਾਨ ਸੀ। ਭਗਤ ਸਿੰਘ ਦੀ ਮਾਤਾ, ਸਾਡੇ ਬਜ਼ੁਰਗ ਦੱਸਦੇ ਆ, ਭਗਤ ਸਿੰਘ ਦੀ ਮਾਤਾ ਕਹਿੰਦੀ ਹੁੰਦੀ ਸੀ ਕਿ ਸੁਖਦੇਵ ਔਰ ਰਾਜਗੁਰੂ ਨੂੰ ਇਕੱਠੇ ਰੱਖਣਾ, ਔਰ ਉਹੀ ਗੱਲ ਹੋਈ ਹੈ, ਇਕੱਠਿਆਂ ਨੂੰ ਫਾਂਸੀ ਦਿੱਤੀ ਗਈ ਹੈ। ਔਰ ਪਰ ਮੈਂ ਫਿਰ ਵਾਰ-ਵਾਰ ਸਰਕਾਰਾਂ ਨੂੰ ਆਗਾਹ ਕਰਨਾ ਚਾਹੁੰਦਾ ਕਿ ਇਹਦਾ ਸੁਤੇਲਾ ਵਿਵਹਾਰ ਨਾ ਕੀਤਾ। 28 ਸਤੰਬਰ ਨੂੰ ਖਟਕੜ ਕਲਾਂ ਦੇ ਵਿੱਚ ਸ੍ਰੀ ਭਗਵੰਤ ਮਾਨ ਜੀ ਸੀਐਮ ਪੰਜਾਬ ਨੇ ਸਾਨੂੰ ਉੱਥੇ ਬੁਲਾ ਕੇ ਸਾਨੂੰ ਸਨਮਾਨਿਤ ਕੀਤਾ। ਬੜੀ ਖੁਸ਼ੀ ਦੀ ਗੱਲ ਹੈ। 11 ਮਹੀਨੇ ਹੋ ਗਏ, ਉਹਨਾਂ ਨੇ ਆਸ਼ਵਾਸਨ ਦਿੱਤਾ 2 ਮਹੀਨੇ ਦੇ ਵਿੱਚ ਇਹਦਾ ਰਸਤੇ ਦਾ ਅਸੀਂ 40 ਗਜ ਦਾ ਐਕਵਾਇਰ ਕਰਕੇ ਰਸਤਾ ਕੱਢਾਂਗੇ। ਅੱਜ ਉਸ ਗੱਲ ਨੂੰ ਵੀ 4 ਮਹੀਨੇ ਹੋ ਗਏ। ਕੋਈ ਮੈਂ ਕਹਿੰਦਾ ਨਿਚਲੇ ਜਿਹੜੇ ਅਧਿਕਾਰੀ ਹੈ, ਉਹ ਇਹਦੇ 'ਤੇ ਧਿਆਨ ਨਹੀਂ ਦਿੰਦੇ ਜਾਂ ਲਾਪਰਵਾਹੀ ਕਰਦੇ ਹੈ ਜਾਂ ਤਾਂ ਇੰਨਾ ਸੁਤੇਲਾ ਵਿਵਹਾਰ ਕਰਦੇ ਹੈ। ਮੰਤਰੀ ਹਰਜੋਤ ਬੈਂਸ ਜੀ ਆਏ ਸੀ 15 ਮਈ ਨੂੰ, ਉਹ ਵੀ ਇਹ ਕਹਿ ਕੇ ਗਏ ਸੀ 2 ਮਹੀਨੇ 'ਚ ਇਹਨਾਂ ਦਾ ਕੰਮ ਕੰਪਲੀਟ ਕਰ ਦਾਂਗੇ, ਪਰ ਅੱਜ ਉਸ ਗੱਲ ਨੂੰ ਵੀ 6 ਮਹੀਨੇ ਬੀਤ ਗਏ ਹੈ। ਮੈਂ ਸਰਕਾਰਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਇਹਦੇ ਨਾਲ ਸੁਤੇਲਾ ਵਿਵਹਾਰ ਨਾ ਕੀਤਾ ਜਾਵੇ ਤਾਂ ਕਿ ਇਹਨਾਂ ਦੀ ਰੂਹ ਤੁਹਾਡੇ 'ਤੇ ਹਾਵੀ ਨਾ ਹੋ ਜਾਏ, ਕਿਉਂਕਿ ਇਹਨਾਂ ਦੀਆਂ ਰੂਹਾਂ ਭਟਕਦੀਆਂ। ਕਿਸੇ ਨੇ ਇਹਨਾਂ ਦਾ ਦਾਹ ਸੰਸਕਾਰ ਨਹੀਂ ਕੀਤਾ। ਜਦੋਂ ਇਹਨਾਂ ਨੂੰ ਫਾਂਸੀ ਹੋਈ ਸੀ, ਇਹਨਾਂ ਦੇ ਸ਼ਵ ਜਿਹੜੇ ਸੀ ਕਿਤੇ ਕਿਤੇ ਫੈਲਾ ਦਿੱਤੇ ਗਏ ਸੀ ਲਾਹੌਰ ਦੇ ਵਿੱਚ। 24 ਤੋਂ ਪਹਿਲਾਂ, ਇੱਕ ਦਿਨ ਪਹਿਲਾਂ ਫਾਂਸੀ ਦੇ ਦਿੱਤੀ ਗਈ ਸੀ। ਇਹਨਾਂ ਦਾ ਸੰਸਕਾਰ ਜਾਂ ਇਹਨਾਂ ਦੀ ਰੂਹਾਂ ਭਟਕਦੀਆਂ, ਇਹਨਾਂ ਦੀ ਰੂਹਾਂ ਨਾਲ ਵਿਤਕਰਾ ਨਾ ਕਰੋ ਤਾਂ ਕਿ ਰੂਹਾਂ ਇਹਨਾਂ ਤੁਹਾਨੂੰ ਆ ਕੇ ਪੈਣ, ਕਿਉਂਕਿ ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦਾ ਜਨਮ ਇੱਥੇ ਹੋਇਆ ਸੀ। ਮੈਂ ਤਾਂ ਆਪਣੇ ਵੱਲੋਂ, ਮੈਨੂੰ 40 ਸਾਲ ਹੋ ਗਏ ਇਹਨਾਂ ਨੂੰ ਦੇਖਭਾਲ ਕਰਦੇ ਹੋਏ ਨੂੰ, ਮੈਂ ਸਰਕਾਰਾਂ ਨੂੰ ਅਪੀਲ ਕਰੀ ਜਾਂਦਾ, ਪ੍ਰਾਈਮ ਮਿਨਿਸਟਰ ਨੂੰ ਵੀ ਅਪੀਲ ਕੀਤੀ, ਰਾਸ਼ਟਰਪਤੀ ਜੀ ਨੂੰ ਵੀ ਅਪੀਲ ਕੀਤੀ ਹੈ, ਜਿੰਨੇ ਸੀਐਮ ਆਏ ਸਾਰਿਆਂ ਨੇ ਆਸ਼ਵਾਸਨ ਦਿੱਤਾ, ਪਰ ਕੰਮ ਇੱਥੇ ਕਿਸੇ ਨੇ ਨਹੀਂ ਕੀਤਾ। ਇਹ 40 ਗਜ ਜਗ੍ਹਾ ਕੀ ਹੁੰਦੀ ਹੈ? ਚੰਡੀਗੜ੍ਹ ਦੇ ਵਿੱਚ ਕਿੰਨੇ ਗਜ਼ਾਂ ਦੇ ਵਿੱਚ ਭਗਤ ਸਿੰਘ ਦੀ ਪ੍ਰਤਿਮਾ ਲਗਾਈ ਜਾ ਰਹੀ ਹੈ, ਪਰ ਇੱਥੇ ਤੁਸੀਂ ਦੇਖਦੇ ਹੋ ਕੀ ਹਾਲ ਹੈ। ਇਹ ਤੁਹਾਡੇ ਮੀਡੀਆ ਰਾਹੀਂ ਤੁਹਾਨੂੰ ਹਮੇਸ਼ਾ ਹੀ ਅਸੀਂ ਚੈਨਲ ਰਾਹੀਂ ਦੱਸਦੇ ਰਹੇ ਹਾਂ, ਸ਼ਹੀਦ ਸੁਖਦੇਵ ਜੀ ਨਾਲ ਸੁਤੇਲਾ ਵਿਵਹਾਰ ਨਾ ਕਰੋ।
ਕੱਲ੍ਹ 26 ਜਨਵਰੀ ਹੈ, 26 ਜਨਵਰੀ ਦਾ ਤੁਹਾਨੂੰ ਡੀਸੀ ਸਾਹਿਬ ਨੇ ਇਨਵਾਈਟ ਕੀਤਾ ਹੈਗਾ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ 26 ਜਨਵਰੀ ਨੂੰ ਯਾਦ ਕੀਤਾ, 15 ਅਗਸਤ ਨੂੰ ਯਾਦ ਕੀਤਾ, ਉਸ ਤੋਂ ਇਲਾਵਾ ਜਿਹੜਾ ਹਾਲਾਤ ਜਿਹੜੇ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਹੈ।
ਹਾਲਾਤ ਉਸ ਤਰ੍ਹਾਂ ਦੇ ਉੱਤੇ ਸਿਰਫ ਯਾਦ ਕਰ ਸਾਨੂੰ ਕਾਰਡ ਨੁਮਾਇੰਦਾ ਭੇਜ ਦਿੰਦੇ, ਕਾਰਡ ਭੇਜ ਦਿੰਦੇ ਆ, ਪਰ ਅਸੀਂ ਉਹਨੂੰ ਇੱਥੇ ਹੀ ਸਲੂਟ ਕਰ ਦਿੰਦੇ ਹਾਂ। ਦੇਸ਼ ਦੀ ਆਜ਼ਾਦੀ ਨੂੰ ਅਸੀਂ ਸੁਖਦੇਵ ਜੀ ਨੂੰ ਸਲੂਟ ਕਰਦੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਸਰਦਾਰ ਊਧਮ ਸਿੰਘ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ, ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ।
ਕੀ ਇੱਕ ਸਰਕਾਰ ਖਾਨਾ ਪੂਰਤੀਆਂ ਕਰ ਰਹੀ ਹੈ, ਪ੍ਰਸ਼ਾਸਨ ਵੀ ਖਾਨਾ ਪੂਰਤੀ ਕਰਦਾ, ਇੱਕ ਗਣਤੰਤਰ ਦਿਵਸ 'ਤੇ ਬੁਲਾ ਕੇ ਤੁਹਾਨੂੰ ਸਨਮਾਨ ਕਰ ਦਿੱਤਾ, ਉਸ ਤੋਂ ਬਾਅਦ ਕੋਈ ਪੁੱਛ ਗਿੱਛ ਨਹੀਂ ਹੈਗੀ।
ਨਹੀਂ, ਕੋਈ ਪੁੱਛ ਗਿੱਛ ਨਹੀਂ ਜੀ। ਇਹ ਤਾਂ 15 ਮਈ ਨੂੰ ਇੱਥੇ ਜਨਮ ਦਿਨ ਅਸੀਂ ਉਹਨਾਂ ਦਾ ਧੂਮਧਾਮ ਨਾਲ ਮਨਾਈਦਾ, ਬਲੱਡ ਕੈਂਪ ਲਾਈਦਾ, ਵਿਡੋਜ਼ ਨੂੰ ਰਾਸ਼ਨ ਵਿਤਰਿਤ ਕਰੀਦਾ, ਬੱਚਿਆਂ ਨੂੰ ਸਕੂਲਾਂ ਕਿਤਾਬਾਂ ਵਿਤਰਿਤ ਕਰੀਦੀਆਂ ਤਾਂ ਕਿ ਉਹਦਾ ਨਾਂ ਜਿਹੜਾ ਰੋਸ਼ਨ ਰਵੇ, ਲੋਕ ਬੱਚੇ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਪਹਿਚਾਣ ਸਕੇ ਕਿ shaheed sukhdev thapar ਮੁਹੱਲਾ ਨਗਾਰਾ Ludhiana ਦਾ ਵਾਸੀ ਸੀ, ਜਿਹਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕੀਤੀ।
ਹੁਣ ਮੌਜੂਦਾ ਸਰਕਾਰ ਹੈਗੀ ਆ, ਉਹਨਾਂ ਨੇ ਵੀ ਤੁਹਾਡੇ ਨਾਲ ਵਾਅਦਾ ਕਰਕੇ ਗਏ ਸੀਗੇ ਤੇ ਉਸ ਤੋਂ ਦੌਰਾਨ ਮੁੜ ਕੇ ਇੱਥੇ ਕਿਸੇ ਨੇ ਫੇਰਾ ਤੱਕ ਨਹੀਂ ਪਾਇਆ, ਕੀ ਉਮੀਦ ਰੱਖਦੇ ਹੋ ਕਿ
ਬਿਲਕੁਲ, ਹਰਜੋਤ ਬੈਂਸ ਆਏ ਸੀ ਜੀ, ਉਹਨਾਂ ਨੇ 2 ਮਹੀਨੇ ਦਾ ਅਲਟੀਮੇਟ ਦਿੱਤਾ ਸੀ, 2 ਮਹੀਨੇ ਦੇ ਅੰਦਰ ਅੰਦਰ ਅਸੀਂ ਇਹਦਾ ਕੰਮ ਸਾਰਾ ਕੰਪਲੀਟ ਰਸਤੇ ਦਾ ਵੀ ਕਰ ਦਾਂਗੇ।
ਕੀ ਲੱਗ ਰਿਹਾ ਆਮ ਆਦਮੀ ਪਾਰਟੀ ਸਰਕਾਰ ਹੁਣ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਇੱਦਾਂ ਦਾ?
ਸਾਨੂੰ ਬੜੀਆਂ ਉਮੀਦਾਂ ਸੀ ਸ਼੍ਰੀ ਭਗਵੰਤ ਮਾਨ ਸੀਐਮ ਪੰਜਾਬ ਦੇ, ਸਾਡੀ ਬੜੀ ਉਮੀਦ ਸੀ ਕਿ ਇਹ ਸ਼ਹੀਦਾਂ ਦੇ ਪ੍ਰਤੀ ਬਹੁਤ ਜਾਗਰੂਕ ਹੈ, ਕਿਉਂਕਿ ਉਹਨਾਂ ਨੇ ਖਟਕੜ ਕਲਾਂ 'ਤੇ ਜਾ ਕੇ ਸਹੁੰ ਚੱਕੀ ਸੀ। ਉੱਥੋਂ ਸਾਨੂੰ ਮਾਣ ਸੀਗਾ ਕਿ ਸ਼ਹੀਦਾਂ ਲਈ ਬੜੇ ਇਹ ਨਰਮ ਵਿਵਹਾਰ ਦੇ ਹੋਣਗੇ ਔਰ ਉਹਨਾਂ ਦਾ ਸਨਮਾਨ, ਮਾਨ ਸਨਮਾਨ ਕਰਨਗੇ, ਪਰ ਅੱਜ 10-11 ਮਹੀਨੇ ਹੋਣ ਦੇ ਬਾਵਜੂਦ ਵੀ ਇਹਦੇ ਕੰਨੀ ਕਿਸੇ ਦਾ ਧਿਆਨ ਨਹੀਂ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਇਸ ਵਕਤ ਥੋੜ੍ਹਾ ਜਿਹਾ, ਤੁਹਾਡੇ ਲਈ ਤਾਂ ਇੱਕ ਚੁਟਕੀ ਭਰ, ਅੱਖ ਝਪਕਣ ਦੀ ਗੱਲ ਹੈ, ਕੰਮ ਹੋ ਜਾਣਾ। ਤੁਸੀਂ ਚਾਹੋ ਤਾਂ ਇੱਕ ਹਫ਼ਤੇ ਦੇ ਵਿੱਚ ਇਹਦਾ ਕੰਮ ਕੰਪਲੀਟ ਹੋ ਸਕਦਾ ਹੈ। ਅੱਜ ਉਸ ਗੱਲ ਨੂੰ 3 ਸਾਲ ਮੈਨੂੰ ਲੱਗੇ ਨੂੰ ਹੋ ਗਏ। ਉਸ ਤੋਂ ਪਹਿਲਾਂ ਮੈਨੂੰ ਕਈ ਸਾਲਾਂ ਤੋਂ ਮੈਂ ਰਸਤਾ 'ਚ ਲੱਗਿਆ, ਜਗ੍ਹਾ ਵੀ ਖਾਲੀ ਕਰਾਈ, ਮਿਊਜ਼ੀਅਮ ਵੀ ਅਸੀਂ ਕਰਾਇਆ, ਫਿਰ ਆਰਕੀਓਲੋਜੀ ਨੇ ਇਹ 'ਚ ਕਬਜ਼ਾ ਕਰ ਲਿਆ। ਇਹ ਬੜੀ ਅਫਸੋਸ ਦੀ ਗੱਲ ਹੈ। ਇਹਦੇ ਨਾਲ ਸੌਤੇਲਾ ਵਿਵਹਾਰ ਨੇ। ਮੈਂ ਬਾਰ-ਬਾਰ ਅਪੀਲ ਕਰਦਾ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ ਮੈਂ ਕਈ ਚਿੱਠੀਆਂ ਲਿਖ ਚੁੱਕਾ ਕਿ ਇਹਦੇ ਕੰਨੀ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ। ਜਿੱਦਾਂ ਪਾਰਲੀਮੈਂਟ 'ਚ ਭਗਤ ਸਿੰਘ ਦੀ ਪ੍ਰਤਿਮਾ ਲੱਗੀ ਹੈ, ਕਿਉਂ ਉਹਨਾਂ ਨਾਲ ਸੁਖਦੇਵ ਰਾਜਗੁਰੂ ਦੀ ਲੱਗ ਜਾਂਦੀ, ਕੀ ਫਰਕ ਪੈਣਾ ਸੀ ਪਾਰਲੀਮੈਂਟ ਨੂੰ? ਅਜੇ ਤੱਕ ਜਿਹੜਾ ਇਹਨਾਂ ਦੇ ਕੇਸ ਹੋਇਆ, ਡਿਜ਼ੋਲਵ ਨਹੀਂ ਕੀਤਾ। ਪਾਰਲੀਮੈਂਟ ਬੁਲਾ ਕੇ ਪ੍ਰਾਈਮ ਮਿਨਿਸਟਰ 1 ਮਿੰਟ ਦੇ ਵਿੱਚ ਡਿਜ਼ੋਲਵ ਕਰ ਸਕਦਾ ਇਹਨਾਂ ਦੇ ਕੇਸ। ਪੈਂਡਿੰਗ ਪਈ ਹੈ ਲਾਹੌਰ ਦੇ ਵਿੱਚ ਜਿਹੜੀ, ਉਹ ਜੇਲ੍ਹ ਵੀ ਖਤਮ ਹੋ ਗਈ। ਉੱਥੇ ਮਿਸਟਰ ਖਾਨ ਹੈਗੇ ਆ ਜਿਨ੍ਹਾਂ ਨੇ ਪਟੀਸ਼ਨ ਦਾਇਰ ਕੀਤੀ ਹੈ ਕਿ ਇਹਨਾਂ ਨੂੰ ਫਾਂਸੀ ਨਜਾਇਜ਼ ਦਿੱਤੀ ਗਈ ਹੈ। ਜੇ ਮਹਾਤਮਾ ਗਾਂਧੀ ਚਾਹੁੰਦੇ ਤੇ ਇਹਨਾਂ ਨੂੰ ਬਚਾ ਸਕਦੇ ਸੀ। ਮਹਾਤਮਾ ਗਾਂਧੀ ਆਪਣੀ ਰਾਜਨੀਤੀ ਦੇ ਪੰਡਿਤ ਜਵਾਹਰ ਲਾਲ ਮਿਲ ਕੇ ਰਾਜਨੀਤੀ ਕਰਨਾ, ਲਾਹੌਰ ਨੂੰ ਅਲੱਗ ਕਰਤਾ, ਇਹਨਾਂ ਨੂੰ ਵੀ ਅਲੱਗ ਕਰਤਾ।